ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਪ੍ਰਸਤ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦੀ ਸੰਗਠਨ ਟੀਆਰਐਫ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ, ਦੋ ਦਿਨ ਪਹਿਲਾਂ ਵਾਪਰੇ ਹੋਏ ਅਤੀ ਨਿੰਦਣਯੋਗ ਤੇ ਘਿਨਾਉਣੀ ਘਟਨਾ ਇੱਕ ਪਹਿਲਗਾਮ ਵਿਖੇ ਵਾਪਰੀ, ਜਿਸ 'ਚ ਨਿਰਦੋਸ਼ ਵਿਅਕਤੀਆਂ ਨੂੰ, ਬੱਚਿਆਂ ਨੂੰ ਚੁਣ ਚੁਣ ਕੇ ਜਾਤੀ ਪੁੱਛ ਪੁੱਛ ਕੇ ਮਾਰਿਆ ਗਿਆ, ਜੋ ਕਿ ਇਦੂੰ ਵੱਧ ਘਿਨਾਉਣਾ ਤੇ ਨਿੰਦਣਯੋਗ ਕੰਮ ਨਹੀਂ ਹੋ ਸਕਦਾ। ਸਾਰਾ ਦੇਸ਼ ਇਸ ਗੱਲ ਲਈ ਇਕਜੁੱਟ ਹੈ ਤੇ ਨਮੋਸ਼ੀ 'ਚ ਹੈ। ਦੇਸ਼ ਦੇ ਹਾਕਮ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਸਾਰੇ ਹੀ ਇਸ ਸਖਤ ਰੌਚ ਨੇ ਵੀ ਇਸ ਗੱਲ ਦੀ ਵੱਧ ਤੋਂ ਵੱਧ ਅਸੀਂ ਨਿੰਦਾ ਕਰਦੇ ਹਾਂ ਤੇ ਨਾਲ ਅਸੀਂ ਬਦਲਾ ਲੈਣ ਦੀ ਹਰ ਹਾਲਤ ਵੱਧੋ ਵੱਧ ਕੋਸ਼ਿਸ਼ ਕਰਾਂਗੇ ਤੇ ਅਸੀਂ ਪਿੱਛੇ ਭੱਜ ਭੱਜ ਕੇ ਮਾਰਾਂਗੇ। ਤੇ ਉਹਨਾਂ ਨੇ ਕਦੇ ਇਹ ਗੱਲ ਸੋਚੀ ਵੀ ਨਹੀਂ ਹੋਣੀ ਹੈ ਜੀ ਘਿਨਾਉਣਾ ਕਾਰ ਕਾਰਨਾਮਾ ਕਰਨ ਵਾਲਿਆਂ ਨੇ ਵੀ ਉਹ ਇਸ ਗੱਲ ਦਾ ਅੰਜਾਮ ਕੀ ਹੋਊ। ਇਸ ਗੱਲ ਲਈ ਸਾਰਾ ਮੁਲਕ, ਦੇਸ਼ ਇਕਮੁੱਠ ਹੈ। ਅਸੀਂ ਉਹਨਾਂ ਨਾਲ ਜਿਨ੍ਹਾਂ ਦੇ ਐਡਾ ਭਾਰੀ ਨੁਕਸਾਨ ਹੋਇਆ, ਪਰਿਵਾਰਾਂ ਨਾਲ ਖੜੇ ਹਾਂ ਅਸੀਂ, ਉਹ ਸਾਰੀਆਂ ਸੰਸਥਾਵਾਂ ਨਾਲ ਜਿਹੜੀਆਂ ਮਦਦ ਕਰਦੇ ਆ ਖੜੇ ਹਾਂ ਅਸੀਂ, ਉਹਨਾਂ ਦੇ ਟੱਬਰਾਂ ਨਾਲ ਖੜੇ ਹਾਂ। ਅਸੀਂ ਕਹਿੰਦੇ ਹਾਂ ਪ੍ਰਮਾਤਮਾ ਅੱਗੇ, ਮਾਲਕ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸੁਮੱਤ ਬਖਸ਼ੇ। ਐਨੇ ਕਹਿੰਦਾ ਖਿਮਾ ਦਾ ਜਾਚਕ।
ਭਾਰਤ ਵਿਕਾਸ ਪਰਿਸ਼ਦ ਬ੍ਰਾਂਚ ਬੁਢਲਾਡਾ, ਜੋ ਪੁਲਵਾਮਾ ਦੇ ਵਿੱਚ ਇੱਕ ਫਿਰਕੇ ਦੇ ਲੋਕਾਂ ਨੂੰ ਨਾਮ ਪੁੱਛ-ਪੁੱਛ ਕੇ ਆਤੰਕਵਾਦੀਆਂ ਵੱਲੋਂ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ ਹੈ, ਸਮੁੱਚੀ ਭਾਰਤ ਵਿਕਾਸ ਪਰਿਸ਼ਦ ਇਸ ਹਮਲਿਆਂ ਦੀ ਪੁਰਜ਼ੋਰ ਨਿਖੇਧੀ ਕਰਦੀ ਹੈ ਤੇ ਸਰਕਾਰ ਤੋਂ ਇਹ ਮੰਗ ਕਰਦੀ ਹੈ ਕਿ ਇਹਨਾਂ ਅੱਤਵਾਦੀਆਂ ਦੇ ਜੋ ਸਹਿਯੋਗੀ ਹਨ, ਉਹਨਾਂ ਨੂੰ ਪਾਲਣ ਵਾਲੇ ਹਨ, ਉਹਨਾਂ ਨੂੰ ਸਖਤ ਸਜ਼ਾਵਾਂ ਜੋ ਹੈ ਉਹ ਦਿੱਤੀਆਂ ਜਾਣ। ਅੱਜ ਬੁਢਲਾਡਾ ਮੰਡੀ ਦੇ ਵਿੱਚ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਪੁਲਵਾਮਾ ਹਮਲਿਆਂ ਦੇ ਵਿਰੋਧ ਦੇ ਵਿੱਚ ਸ਼ਾਮ ਨੂੰ ਸਾਢੇ ਛੇ ਵਜੇ ਰਾਮਲੀਲਾ ਗਰਾਊਂਡ ਦੇ ਵਿੱਚੋਂ ਇੱਕ ਜੋ ਰੈਲੀ ਹੈ ਉਹ ਕੱਢੀ ਜਾ ਰਹੀ ਹੈ। ਭਾਰਤ ਵਿਕਾਸ ਪਰਿਸ਼ਦ ਵੀ ਆਪਣੇ ਸਮੁੱਚੇ ਮੈਂਬਰਾਂ ਨੂੰ ਬੇਨਤੀ ਕਰਦੀ ਹੈ ਕਿ ਇਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾਵੇ ਤੇ ਆਪਣਾ ਜੋ ਰੋਸ ਹੈ ਉਹ ਸਰਕਾਰ ਦੇ ਕੰਨੀ ਪਹੁੰਚਾਇਆ ਜਾਵੇ। ਇਸ ਰੈਲੀ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਜੋ ਠੰਡੇ ਪਾਣੀ ਦੀ ਰੇਹੜੀ ਹੈ ਉਹ ਪਿਆਸ ਬੁਝਾਉਣ ਦੇ ਲਈ ਨਾਲ ਨਾਲ ਚੱਲੇਗੀ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਜੋ ਭਾਰਤ ਵਿਕਾਸ ਪਰਿਸ਼ਦ ਦੀਆਂ ਦੋਨੇ ਰੇਹੜੀਆਂ ਸਾਰੀਆਂ ਅੱਠੇ ਦਸੇ ਟੰਕੀਆਂ ਸ਼ਹਿਰ ਦੇ ਵਿੱਚ ਠੰਡੇ ਪਾਣੀ ਦੀ ਜੋ ਸੇਵਾ ਹੈ ਉਹ ਕਰਨਗੀਆਂ। ਮੈਂ ਇਸ ਕੰਮ ਲਈ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜੋ ਰੇਹੜੀ ਤੇ ਨੰਬਰ ਲਿਖੇ ਗਏ ਨੇ, ਉਹਨਾਂ ਰੇ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਇਸ ਪਾਣੀ ਦੀ ਸੇਵਾ ਨੂੰ ਸਫਲ ਬਣਾਉਣ ਦੇ ਲਈ ਸੰਸਥਾ ਦਾ ਵੱਧ ਤੋਂ ਵੱਧ ਸਹਿਯੋਗ ਜੋ ਹੈ ਉਹ ਕੀਤਾ ਜਾਵੇ। ਜੇ ਕਿਸੇ ਦੇ ਘਰ ਕੋਈ ਦੁੱਖ ਸੁੱਖ ਹੈ, ਇੱਕਦਮ ਆ ਜਾਂਦਾ ਹੈ, ਉੱਥੇ ਠੰਡੇ ਪਾਣੀ ਦੀ ਜ਼ਰੂਰਤ ਹੈ, ਤਾਂ ਲਿਖੇ ਗਏ ਨੰਬਰਾਂ ਤੇ ਸੰਪਰਕ ਕੀਤਾ ਜਾਵੇ ਤਾਂ ਕਿ ਭਾਰਤ ਵਿਕਾਸ ਪਰਿਸ਼ਦ ਉੱਥੇ ਜਲਦ ਤੋਂ ਜਲਦ ਜੋ ਆਪਣੇ ਠੰਡੇ ਪਾਣੀ ਦੇ ਰੇਹੜੀਆਂ ਨੇ ਉਹ ਪਹੁੰਚਾ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਇੱਕ ਵਾਰੀ ਫੇਰ ਬੇਨਤੀ ਕਰੂੰਗਾ ਕਿ ਰੈਲੀ ਦੇ ਵਿੱਚ ਜੋ ਹੈ ਵੱਡੇ ਗਿਣਤੀ ਦੇ ਵਿੱਚ ਪੁੱਜ ਕੇ ਆਪਾਂ ਆਪਣਾ ਰੋਸ ਦਰਜ ਕਰੀਏ। ਜੈ ਭਾਰਤ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਪਿਛਲੇ ਦਿਨੀ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਘਿਨਾਉਣੀ ਹਰਕਤ ਹੋਈ ਹੈ, ਮਾਤਾ ਗੁਜਰੀ ਜੀ ਭਲਾਈ ਕੇਂਦਰ ਸਮੇਤ ਸਮੂਹ ਦੇਸ਼ ਵਾਸੀ ਉਹਦੀ ਬਹੁਤ ਨਿੰਦਿਆ ਕਰਦੇ ਨੇ ਪੁਰਜੋਰ, ਕਿਉਂਕਿ ਉਹਨਾਂ ਨੇ ਜੋ ਧਰਮ ਦੇ ਆਧਾਰ ਤੇ ਉੱਤੇ ਚੁਣ ਕੇ ਨਿਹੱਥੇ ਲੋਕਾਂ ਨੂੰ ਮਾਰਿਆ ਹੈ, ਇਹ ਬਹੁਤ ਹੀ ਘਿਨਾਉਣੀ ਹਰਕਤ ਹੈ। ਭਾਰਤ ਸਰਕਾਰ ਨੂੰ ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ ਔਰ ਉਹਨਾਂ ਦਾ ਕੋਈ ਦੀਨ ਧਰਮ ਨਹੀਂ ਹੈ, ਕਿਉਂਕਿ ਕੋਈ ਧਰਮ ਨਹੀਂ ਸਿਖਾਉਂਦਾ ਕਿ ਨਿਹੱਥਿਆਂ ਨੂੰ ਗੋਲੀਆਂ ਮਾਰ ਕੇ ਮਾਰਿਆ ਜਾਵੇ। ਜੇ ਤੁਹਾਡੀ ਲੜਾਈ ਹੈ ਦੇਸ਼ ਨਾਲ, ਦੇਸ਼ ਨਾਲ ਲੜਾਈ ਕਰੋ, ਨਿਹੱਥਾਂ ਨੂੰ ਮਾਰਨ ਨਾਲ ਕੁਝ ਪ੍ਰਾਪਤ ਨਹੀਂ ਹੁੰਦਾ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹਦੀ ਬਹੁਤ ਨਿੰਦਿਆ ਕੀਤੀ ਜਾਂਦੀ ਹੈ। ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਸਾਡੀ ਸੰਸਥਾ ਦੇ ਬਹੁਤ ਮੈਂਬਰ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਦੁਬਾਰਾ ਫਿਰ ਇਸ ਹਮਲੇ ਦੀ ਪੁਰਜੋਰ ਨਿੰਦਿਆ ਕੀਤੀ ਜਾਂਦੀ ਹੈ।
ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਸਾਨੀਅਤ ਨੂੰ ਪਿਆਰ ਕਰੋ,
ਪਿਆਰ ਕਰੋ, ਪਿਆਰ ਕਰੋ!
ਧਰਮਾਂ ਦਾ ਸਤਿਕਾਰ ਕਰੋ,
ਸਤਿਕਾਰ ਕਰੋ, ਸਤਿਕਾਰ ਕਰੋ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।